ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਮੈਂ ਇਹ ਜਿਹੜਾ ਫਿਊਲ ਕਾਰਡ ਹੁੰਦਾ ਉਹਦੇ ਬਾਰੇ ਗੱਲ ਕਰ ਸਕਦੀ?
ਕਾਹਦੇ ਬਾਰੇ?
ਫਿਊਲ ਕਾਰਡ ਜਿਹੜਾ।
ਫਿਊਲ ਕਾਰਡ, ਹਾਂਜੀ ਹਾਂਜੀ।
ਆ ਹਾਂਜੀ, ਅਹ ਅਸੀਂ ਨਾ ਫਿਊਲ ਕਾਰਡ ਬਣਵਾਇਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੇ ਉਹ ਹਨਾ ਅਹ ਪਤਾ ਨਹੀਂ ਦੋ ਢਾਈ ਮਹੀਨੇ ਪਹਿਲਾਂ ਅਹ ਕਿਸੇ ਨੇ ਉਹ ਯੂਜ਼ ਕਰ ਲਿਆ ਹਨਾ, ਸਾਨੂੰ ਪਤਾ ਹੀ ਨਹੀਂ ਹੈਗਾ ਤੇ ਅਸੀਂ ਈਵਨ ਉਸ ਸਾਈਡ ਤੇ ਕਦੇ ਗਏ ਵੀ ਨਹੀਂ ਹੈਗੇ, ਐਲ ਏ ਸਾਈਡ ਤੇ। ਤੇ ਉਹ ਅਮ, ਸਾਨੂੰ ਕੀ ਕਰਨਾ ਚਾਹੀਦਾ? ਅਸੀਂ ਉਹਨਾਂ ਨੂੰ ਦੱਸਿਆ ਜਦੋਂ ਸਾਨੂੰ ਉਹ ਈਮੇਲ ਦੇ ਵਿੱਚ ਉਹਨੇ ਭੇਜੀ ਕਿ ਐਨੇ ਦਾ ਬਾਰਾਂ ਸੌ ਡਾਲਰ ਦਾ ਹਨਾ ਫਿਊਲ ਪਵਾ ਲਿਆ ਯੂਰਪਾ ਵੈਲੀ ਦੇ ਅਹ ਯੂਰਪਾ ਵੈਲੀ ਦੇ ਵਿੱਚ ਕੋਈ ਪਾਇਲਟ ਪਤਾ ਨਹੀਂ ਕਿਹੜਾ ਟਰੱਕ ਸਟਾਪ ਸੀਗਾ। ਤੇ ਅਸੀਂ ਉਹਨਾਂ ਨੂੰ ਫੋਨ ਕੀਤਾ ਆਪਣੇ ਅਹ, ਜਿਨ੍ਹਾਂ ਜਿਨ੍ਹਾਂ ਦਾ ਕਾਰਡ ਸੀਗਾ ਤੇ ਉਹ ਕਹਿੰਦੇ ਉਹਨੇ ਉਹ ਸਟਾਪ ਤਾਂ ਕਰ ਦਿੱਤਾ ਉਸ ਵੇਲੇ, ਬਟ ਕਹਿੰਦੇ ਕਿ ਤੁਸੀਂ ਅਹ, ਉਹਨਾਂ ਦਾ ਗਾਹਾਂ ਨੰਬਰ ਦੇ ਦਿੱਤਾ ਜਿਨ੍ਹਾਂ ਤੋਂ ਉਹਨਾਂ ਨੇ ਗਾਹਾਂ ਲਿਆ ਹੋਇਆ ਸੀਗਾ ਤੇ ਅਸੀਂ ਉਹਨਾਂ ਉਹਨਾਂ ਨੂੰ ਭੇਜਿਆ। ਉਹ ਕਹਿੰਦੇ ਫਰਾਡ ਦਾ ਤੁਸੀਂ ਉਹ ਫਿਲ ਕਰਕੇ ਫਾਰਮ ਭੇਜ ਦਿਓ। ਅਸੀਂ ਭੇਜ ਦਿੱਤਾ ਤੇ ਹੁਣ ਉਹ ਸਾਨੂੰ ਕਹਿੰਦੇ ਕਿ ਅਹ, ਇਹਦੇ ਵਿੱਚ ਅਸੀਂ ਕੁਛ ਨਹੀਂ ਕਰ ਸਕਦੇ, ਤੁਹਾਨੂੰ ਅਹ, ਦੇਣੇ ਪੈਣੇ ਆ। ਤੇ ਸਾਨੂੰ ਹੁਣ ਅਸੀਂ ਕੁਛ ਉਹਦੇ ਬਾਰੇ ਕੁਛ ਕਰ ਸਕਦੇ?
ਨਹੀਂ, ਤੁਸੀਂ ਫਿਊਲ ਕਾਰਡ ਦੋ ਹਜ਼ਾਰ ਅਠਾਰਾਂ ਚ ਲਿਆ, ਤੁਸੀਂ ਤੁਸੀਂ ਦੋ ਹਜ਼ਾਰ ਅਠਾਰਾਂ ਚ ਲਿਆ, ਤੁਸੀਂ ਯੂਜ਼ ਨਹੀਂ ਕਰਦੇ ਸੀ ਫਿਊਲ ਕਾਰਡ ਨੂੰ?
ਜੇ ਕਿਸੇ ਨਾਲ ਹੋਇਆ ਹੋਵੇ। ਨਹੀਂ, ਕਰਦੇ ਸੀ, ਹਮੇਸ਼ਾ ਹੀ ਕਰਦੇ ਸੀਗੇ, ਬਟ ਅੱਗੇ ਸਾਨਾ ਕਦੇ ਵੀ ਇਦਾਂ ਦਾ ਕੁਛ ਹੋਇਆ ਹੀ ਨਹੀਂ ਸੀ। ਫਸਟ ਟਾਈਮ ਜਿੱਦਾਂ ਸਾਡੇ ਕਿਸੇ ਨੇ ਉਹ ਯੂਜ਼ ਕੀਤਾ ਤੇ ਉਹ
ਵੀ ਤੁਹਾ ਜਿਹੜੇ ਜਿਹਦੇ ਕੋਲ ਹੋਣਾ ਚਾਹੀਦਾ ਸੀਗਾ ਉਹ ਉਹ ਉਸ ਟਾਈਮ ਕਿੱਥੇ ਸੀ? ਯੂਰੋਪਾ ਵੈਲੀ ਨਹੀਂ ਸੀ?
ਨਹੀਂ, ਉਹ ਤਾਂ ਇੱਧਰਲੀ side salt lake city side ਤੇ ਸੀਗੇ।
ਅੱਛਾ, ਉਹ ਸਾਲਟ ਲੇਕ ਸਿਟੀ ਸੀਗੇ ਤੇ ਯੂਜ਼ ਹੋਇਆ ਯੂਰੋਪਾ ਵੈਲੀ ਤੇ ਉਹ ਹਾਂ, ਤੇ ਹੁਣ ਜਿਹੜੇ ਕਾਰਡ ਵਾਲੇ ਕਹਿੰਦੇ ਆ ਵੀ ਅਸੀਂ ਇਹਨੂੰ ਫਰਾਡ 'ਚ ਨਹੀਂ ਪਾਉਣਾ, ਬੇਸਿਕਲੀ ਵੀ ਤੁਹਾਨੂੰ ਪੇ ਕਰਨੇ ਪੈਣੇ ਆ।
ਹਾਂਜੀ। ਅ, ਹਾਂਜੀ, ਕਹਿੰਦੇ ਪਰ ਜਦੋਂ ਉਹ ਹੋਇਆ ਅਕਤੂਬਰ ਦੇ ਵਿੱਚ ਤੇ ਕਹਿੰਦੇ ਅ, ਅਸ- ਤੁਸੀਂ ਆ ਫਰਾਡ ਵਾਲੀ ਉਹ ਨਹੀਂ ਭੇਜਿਆ ਇੱਕ ਪੋਰਟ ਅਕਾਊਂਟ, ਉਹਦੇ ਉੱਤੇ ਅਸੀਂ ਭਰ ਦਿੱਤਾ, ਉਹ ਜੋ ਨਹੀਂ ਮੰਗੀ ਇਨਫੋਰਮੇਸ਼ਨ। ਅਸੀਂ ਕਹਿੰਦੇ ਇਨਵੈਸਟੀਗੇਸ਼ਨ ਕਰਦੇ ਆ, ਇਨਵੈਸਟੀਗੇਸ਼ਨ ਕਰਕੇ ਹੁਣ ਸਾਨੂੰ ਕੱਲ ਭੇਜਤਾ, ਕਹਿੰਦੇ ਕਿ ਅ, ਤੁਸੀਂ ਅ, ਵੀ ਤੁਹਾਨੂੰ ਇਹ ਪੇ ਕਰਨੇ ਪੈਣੇ ਆ ਗਿਆਰਾਂ ਸੌ ਕੁਛ, ਪਤਾ ਨਹੀਂ ਕਿੰਨੇ ਆ। ਵੀ ਉਹ ਅ, ਵੀ ਅਸੀਂ ਇੱਥੇ ਹੁਣ ਕੁਛ ਨਹੀਂ ਕਰ ਸਕਦੇ, ਨਹੀਂ ਤਾਂ ਫਿਰ ਅਸੀਂ ਫਰਦਰ ਐਕਸ਼ਨ ਕਰਾਂਗੇ ਪੰਜ ਦਿਨ ਦੇ ਵਿੱਚ, ਜੇ ਤੁਸੀਂ ਭੇਜਣੇ ਤਾਂ ਦੇ ਦਿਓ, ਨਹੀਂ ਤਾਂ ਫਿਰ ਇਹ ਤਾਂ।
ਹੂੰ ਜੀ।
ਨਹੀਂ, ਤੁਸੀਂ ਜਿਹੜਾ ਅਕਤੂਬਰ ਦਾ ਜਿਹੜਾ ਇਹ ਹੋਇਆ ਸੀ ਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਅਕਤੂਬਰ ਤੋਂ ਬਾਅਦ ਤੁਸੀਂ ਚੈੱਕ ਨਹੀਂ ਕੀਤਾ ਸੀਗਾ?
ਨਹੀਂ, ਸਾਨੂੰ ਉਹ ਜਿੱਦਣ ਇਹ ਹੋਇਆ ਉਹ ਤੋਂ ਦੂਸਰੇ ਦਿਨ ਸਾਨੂੰ ਈਮੇਲ 'ਚ ਆ ਗਈ ਜਿਹੜੀ ਉਹ ਆਉਂਦੀ ਹੁੰਦੀ ਪੰਜ ਦਿਨਾਂ ਦੀ ਹੈ ਨਾ, ਅ, ਅ, ਸਾਨੂੰ ਤਾਂਹੀਓ ਪਤਾ ਲੱਗਿਆ ਉਸ ਵੇਲੇ।
ਤੁ- ਤੁਸੀਂ ਕਹਿੰਦੇ ਵੀ ਉਹ ਭਰਤਾ ਸੀ, ਪਰ ਉਹ ਕਹਿੰਦੇ ਆ ਵੀ ਕੋਈ ਕਾਗਜ਼ ਘੱਟ ਸੀਗਾ, ਤੁਸੀਂ ਪੂਰਾ ਨਹੀਂ ਭਰਿਆ, ਮਤਲਬ ਇਹ ਆ ਉਹਨਾਂ ਦਾ।
ਵੀ?
ਨਹੀਂ, ਉਹ ਕਹਿੰਦੇ ਕਿ ਜਦੋਂ ਅਸੀਂ ਉਹਨਾਂ ਨੂੰ ਫੋਨ ਕੀਤਾ ਕਿ ਆ ਅਸੀਂ ਉੱਥੇ ਗਏ ਨਹੀਂ ਹੈਗੇ ਤੇ ਸਾਨੂੰ ਨਹੀਂ ਪਤਾ ਇਹ ਕਿਹਨੇ ਹਨਾ ਕੀਤਾ, ਤੇ ਉਹ ਉਹਨੇ ਸਾਨੂੰ ਈਮੇਲ 'ਚ ਨਾ ਪੋਰਟ ਅਕਾਊਂਟ ਦੇ ਉੱਤੇ ਕਹਿੰਦੇ ਕਿ ਆ ਤੁਹਾਨੂੰ ਅਸੀਂ ਫਰਾਡ ਵਾਲੀ ਐਪਲੀਕੇਸ਼ਨ ਜਿਹੀ ਸੀਗੀ ਵੀ ਇਹ 'ਚ ਤੁਸੀਂ ਫਰਾਡ ਦਾ ਮਤਲਬ ਭਰ ਦਿਓ ਆਪਣੀ ਹਨਾ, ਕਿ ਜੋ ਉਹਨੇ ਪੁੱਛਿਆ ਅਸੀਂ ਉਹ ਭਰ ਦਿੱਤਾ।
ਹਾਂ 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 ਹਾਂ
ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਈਮੇਲ ਆਈ ਕਿ ਅਸੀਂ ਤੁਹਾਨੂੰ ਤਿੰਨਾਂ ਮਹੀਨਿਆਂ ਦੇ ਵਿੱਚ ਉਹ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਦੱਸਾਂਗੇ। ਤੇ ਹੁਣ ਉਸ ਤੋਂ ਬਾਅਦ ਹੁਣ ਕੱਲ੍ਹ ਸਾਨੂੰ ਉਹਨਾਂ ਦੀ ਈਮੇਲ ਆ ਗਈ ਕਿ ਤੁਸੀਂ ਇਹ ਤੁਹਾਡਾ ਆ ਇਹ ਰਿਸਪੋਂਸੀਬਿਲਿਟੀ ਕਿ ਤੁਸੀਂ ਸਾਨੂੰ ਨਹੀਂ ਪਤਾ ਹੈਗਾ ਕਿ ਤੁਹਾਨੂੰ ਇਹ ਪੇ ਕਰਨੇ ਪੈਣੇ, ਨਹੀਂ ਤਾਂ ਅਸੀਂ ਫਰਦਰ ਐਕਸ਼ਨ ਲਵਾਂਗੇ, ਤਾਂ ਜੇ ਤੁਸੀਂ ਪੰਜਾਂ ਦਿਨਾਂ ਦੇ ਵਿੱਚ ਕਰ ਦੋਗੇ।
ਤੁਸੀਂ ਪ੍ਰੂਵ ਕਰਨ ਦੇ ਲਈ ਵੀ ਤੁਹਾਡਾ ਬੰਦਾ ਉੱਥੇ ਸਾਲਟ ਲੇਕ ਸਿਟੀ ਸੀ ਅ, ਸੀਗਾ, ਇੱਥੇ ਨਹੀਂ ਸੀਗਾ, ਉਹਦੇ ਲਈ ਵੀ ਉਹਨਾਂ ਨੂੰ ਤੁਸੀਂ ਦਿਖਾਤੀਆਂ, ਉਹ ਚੀਜ਼ਾਂ ਦਿਖਾਤੀਆਂ? ਰ- ਰਮਨ ਜੀ, ਇਹੀ ਇਹੀ ਚੀਜ਼ ਕੀਤੀ ਜਾ ਸਕਦੀ ਸੀਗੀ?
ਅਸੀਂ
ਬਿਲਕੁਲ ਇਹੋ ਹੀ ਚੀਜ਼ ਕੀਤੀ ਜਾ ਸਕਦੀ ਹੈ, ਕਿਉਂਕਿ ਜਿਹੜਾ ਫਰਾਡ ਹੈਗਾ ਉਹਨਾਂ ਨੇ ਮਤਲਬ ਉਹਨਾਂ ਨੂੰ ਉਹ- ਉਹਨਾਂ ਕੋਲ ਤੁਸੀਂ ਮੰਗ ਸਕਦੇ ਹੋ ਕਿ ਜੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਤੇ ਕੀ ਕੀਤੀ ਹੈਗੀ ਹੈ, ਕਿਸ ਤਰ੍ਹਾਂ ਕੀਤੀ ਹੈਗੀ ਹੈ, ਕੀ ਸਿਚੁਏਸ਼ਨ ਹੈਗੀ ਹੈ। ਮਤਲਬ ਉਹ ਚੀਜ਼ਾਂ ਅ, ਆਖ ਸਕਦੇ ਆ, ਪਰ ਅ, ਉਹਨਾਂ ਨੂੰ ਰੀਜ਼ਨ ਦੱਸ ਸਕਦੇ ਆ ਵੀ ਤੁਹਾਡੇ ਡਿਨਾਈਲ ਦਾ ਰੀਜ਼ਨ ਕੀ ਹੈਗਾ, ਕਿਉਂ ਤੁਸੀਂ ਡਿਨਾਈ ਕੀਤਾ, ਤੁਹਾਨੂੰ ਕੀ ਲੱਗਦਾ ਕਿ ਅਸੀਂ ਪਵਾਇਆ ਹੈਗਾ।
ਥੋੜਾ ਜਿਹਾ ਫਸਣਾ ਹੀ ਪੈਣਾ ਉਹਨਾਂ ਦੇ ਨਾਲ ਭੈਣ ਜੀ।
ਓ ਓਕੇ, ਕਿਉਂਕਿ ਅਸੀਂ ਉਹਨਾਂ ਨੂੰ ਉਦੋਂ ਵੀ ਕਿਹਾ ਸੀ, ਅਸੀਂ ਕਿਹਾ ਵੀ ਜੇ ਤੁਹਾਨੂੰ ਇਹਦੇ ਵਿੱਚ ਲੱਗਦਾ ਕਿ ਪਹਿਲੀ ਗੱਲ ਤਾਂ ਤੁਸੀਂ ਸਾਡਾ ਪਹਿਲਾਂ ਤੋਂ ਪੰਜ ਸਾਲ ਤੋਂ ਦੇਖ ਲਓ ਵੀ ਅਸੀਂ ਕਦੇ ਉੱਧਰ ਗਏ ਹੀ ਨਹੀਂ ਹੈਗੇ ਹਨਾ, ਵੀ ਤੁਹਾਡੇ ਕੋਲ ਸਾਰਾ ਪਿਆ।
ਹੂੰ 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 ਹੂੰ।
ਤੇ ਨੰਬਰ ਦੋ ਤੇ ਜੇ ਤੁਹਾਨੂੰ ਲੱਗਦਾ ਤੁਸੀਂ ਆਹ ਦੇਖ ਲਓ ਵੀ ਇਹ ਤੋਂ ਪਹਿਲਾਂ ਇੱਕ ਦਿਨ ਅਸੀਂ ਉੱਧਰ ਉੱਧਰ ਆਈਡਾਹੋ ਆਇਆ ਤੇ ਅਸੀਂ ਨਾਮਪਾ ਦੇ ਵਿੱਚੋਂ, ਤੇ ਅਸੀਂ ਇੰਨੀ ਛੇਤੀ ਉੱਥੇ ਕਿੱਦਾਂ ਚੱਲ ਗਏ, ਤੇ ਨਾਲੇ ਤੁਹਾਡੇ ਕੋਲ ਉੱਥੇ ਸਾਰੇ ਕੈਮਰੇ ਹੈਗੇ, ਤੁਸੀਂ ਉਹ ਦੇਖ ਲਓ ਜਾਂ ਸਾਡੀ ਤੁਸੀਂ
ਤੁਸੀਂ ਮੰਗ ਕਰੋ ਉਹਨਾਂ ਤੋਂ ਫਿਰ ਉਹੀ ਗੱਲ ਵੀ ਤੁਸੀਂ ਦੱਸੋ ਸਹੀ ਕਿਹੜੇ ਆਧਾਰ ਦੇ ਉੱਤੇ ਨਾ ਜਿਹੜੀ ਉਹ ਤੁਸੀਂ ਕਰ ਰਹੇ ਆ ਇਸ ਅ, ਨ- ਨਹੀਂ ਤਾਂ ਰਾਈਟ ਟਾਈਮ ਆ to change the fuel card ਫਿਰ, ਜੇ ਜੇ ਕੰਪਨੀ ਇਦਾਂ ਕਰਦੀ, ਇਹੋ ਜਿਹੀ ਕੰਪਨੀ ਦਾ ਕਰਨਾ ਕੀ ਜੇ
ਹਾਂ ਓਕੇ। ਤੇ ਫਿਰ ਤੁਸੀਂ ਹਾਂਜੀ
ਹਾਂ ਬਿਲਕੁਲ, ਇਹ ਤਾਂ ਫਿਰ ਹਾਂ ਇਹ
ਲੋੜ ਪੈਣ ਤੇ ਸਾਥ ਨਹੀਂ ਦੇ ਰਹੀ। ਯਾ
ਹਾਂਜੀ ਅਸੀਂ ਸਟਾਪ ਤਾਂ ਉਦੋਂ ਹੀ ਕਰਵਾਤਾ ਸੀਗਾ ਅਕਤੂਬਰ ਦੇ ਵਿੱਚ, ਪਰ ਮਤਲਬ ਕਿ ਹੁਣ ਜਿਹੜਾ ਬਾਰਾਂ ਸੌ ਡਾਲਰ ਦੇਣਾ ਉਹ ਤਾਂ ਸਾਡੇ ਲਈ ਫਿਰ ਇਸੇ ਕਰਕੇ ਕਹਿੰਦੇ ਕਿ ਹਾਂ ਵੀ ਪੁੱਛ ਲੈਣੀ ਕਿਸੇ ਨੇ
ਤੁਸੀਂ
ਨਹੀਂ ਨਹੀਂ ਫਾਈਟ ਕਰੋ ਭੈਣ ਜੀ, ਇਹਨੂੰ ਪੂਰੀ ਤਰ੍ਹਾਂ ਫਾਈਟ ਕਰੋ।
ਹੋ ਸਕਦਾ ਨਾ।
ਜਦੋਂ ਜਦੋਂ ਸੀਗੇ ਹੀ ਨਹੀਂ ਤੁਸੀਂ ਉੱਥੇ, ਇਹਨੂੰ ਫਾਈਟ ਕਰਨਾ ਪੈਣਾ। ਇਹ ਤਾਂ
ਯਾ
ਹਾਂ
ਇਹ ਤਾਂ ਐਵੇਂ ਦੱਬਣ ਵਾਲੀ ਗੱਲ ਆ, ਧੱਕਾ ਕਰਨਾ ਕਰਨ ਨੂੰ ਫਿਰਦੇ ਆ ਉਹ। ਹਾਂਜੀ।
ਹਾਂਜੀ, ਤੇ ਨਾਲੇ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਜਦ ਸਾਡੇ ਸਾਡਾ ਸਾਰਾ ਕੁਛ ਇਨਫੋਰਮੇਸ਼ਨ ਕਿਸੇ ਕੋਲ ਤੁਹਾਡੇ ਤੋਂ ਬਗੈਰ ਕਿਸੇ ਕੋਲ ਹੈ ਹੀ ਨਹੀਂ, ਤੇ ਨਾਲੇ ਇੱਕ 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 ਟਰੱਕ ਦੇ ਵਿੱਚ ਨਾਲੇ ਬਾਰਾਂ ਸੌ ਡਾਲਰ ਦਾ ਪੈ ਵੀ ਨਹੀਂ ਸਕਦਾ ਹੈਗਾ ਇੱਕੋ ਵਾਰੀ ਇੱਕੋ ਹੀ ਟਾਈਮ ਦੇ ਉੱਤੇ, ਵੀ ਇਹ ਕਿੱਦਾਂ ਹੋ ਸਕਦਾ ਵੀ ਤੁਸੀਂ ਇਹ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਸਾਰੇ ਕੈਮਰਿਆਂ ਤੋਂ ਤੁਸੀਂ ਉੱਥੋਂ ਲੈ ਸਕਦੇ ਆ ਸਾਰਾ ਕੁਛ, ਵੀ ਨਾਲੇ ਤੁਸੀਂ ਸਾਡੇ ਕੋਲੋਂ ਸਾਡੀ ਡੇਲੀ ਲੌਗ ਬੁੱਕ ਲੈਣੀ, ਅਸੀਂ ਤੁਹਾਨੂੰ ਉਹ ਘੱਲ ਦਿੰਦੇ ਹਾਂ, ਵੀ ਅਸੀਂ ਤਾਂ ਉੱਧਰ ਕਦੇ ਗਏ ਵੀ ਨਹੀਂ, ਤੁਹਾਨੂੰ ਵੀ ਪਤਾ ਆ ਕਿ ਅਸੀਂ ਕਦੇ ਨਹੀਂ ਉੱਧਰ।
ਠੀਕ ਹੈ ਭੈਣ ਜੀ, ਹਾਂਜੀ।
ਤੇ ਫਿਰ ਇਸ ਕਰਕੇ ਹੀ ਮੈਂ ਮੈਂ ਕਿਹਾ ਕਿ ਪੁੱਛਦੀ ਵੀ ਸਾਨੂੰ ਜੇ ਨਹੀਂ ਉਹ ਮੰਨਦੇ ਤਾਂ ਫਿਰ ਅਸੀਂ ਕੀ ਕਰ ਸਕਦੇ?
ਸੋ ਸੋ ਰਮਨ ਜੀ, ਇੱਕ ਵਾਰੀ ਦੱਸ ਦਿਓ ਵੀ ਕੀ ਕਰ ਸਕਦੇ ਨੇ ਇਹ ਤੇ ਫਿਰ ਅ, ਹਾਂਜੀ, thank you ਭੈਣ ਜੀ ਕਾਲ ਦੇ ਲਈ।
ਨਹੀਂ, ਤੁਸੀਂ ਸਿੰਪਲੀ ਤੁਸੀਂ ਕਰ ਸਕਦੇ ਹੋ ਜੀ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਕਿਹੜੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਆ, ਉਹਦੇ ਕੀ ਕੀ ਅਹ, ਉਹਦੇ ਤੱਥ ਹੈਗੇ ਆ ਜਾਂ ਉਹਨੇ ਕੀ ਫਾਈਂਡਿੰਗਸ ਹੈਗੀਆਂ, ਉਹਨਾਂ ਨੇ ਕੀ ਕੀਤਾ ਹੈਗਾ, ਕਿੱਦਾਂ ਇਨਵੈਸਟੀਗੇਸ਼ਨ ਕੀਤੀ ਹੈਗੀ ਆ।
ਹਾਂਜੀ।
ਡੀਟੇਲ ਦੇ ਵਿੱਚ ਤੁਸੀਂ ਮੰਗ ਸਕਦੇ ਹੋ ਉਹਨਾਂ ਦੇ ਕੋਲੋਂ, ਕਹਿ ਸਕਦੇ ਹੋ ਉਹਨਾਂ ਨੂੰ। ਤੇ ਦੂਸਰੀ ਚੀਜ਼ ਇਹ ਹੈ ਕਿ ਅਹ, ਜਿਹੜੀ ਉਹਨਾਂ ਦੀ ਇਨਵੈਸਟੀਗੇਸ਼ਨ ਹੈਗੀ, ਉਹਦੇ ਅਗੇਂਸਟ ਤੁਸੀਂ ਆਪਣੇ ਪ੍ਰੂਫ ਜਿਹੜੇ ਦੇਣੇ ਆ ਉਹ ਦੇ ਸਕਦੇ ਆ। ਤੁਸੀਂ ਆਪਣੀ ਲੋਕੇਸ਼ਨ ਦੇ ਸਕਦੇ ਆ, ਈ ਐਲ ਡੀ ਲੋਕੇਸ਼ਨ ਦੇ ਸਕਦੇ ਆ ਕਿ ਸਾਡਾ ਟਰੱਕ ਜਿਹੜਾ ਹੈਗਾ ਇਸ ਵੇਲੇ ਇਸ ਟਾਈਮ ਤੇ ਇੱਥੇ ਨਹੀਂ ਸੀਗਾ। ਉਹ ਸਾਰੀਆਂ ਚੀਜ਼ਾਂ ਦੇਖ ਕੇ ਤੁਸੀਂ ਫਾਈਟ ਕਰ ਸਕਦੇ ਹੋ।
ਜੀ, ਠੀਕ ਹੈ।
ਓਕੇ, ਜਦੋਂ ਹਨਾ ਉਹਨਾਂ ਨੇ ਇਹ ਅ, ਕਿਹਾ ਵੀ ਸੀ, ਉਦੋਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਿ ਅਸੀਂ ਤੁਹਾਨੂੰ ਅ, ਭੇਜ ਦਿੰਦੇ ਹਾਂ, ਲੋਕੇਸ਼ਨ ਭੇਜ ਦਿੰਦੇ ਹਾਂ ਤੁਹਾਨੂੰ, ਈ ਐਲ ਡੀ ਭੇਜ ਦਿੰਦੇ ਹਾਂ। ਉੱਤੇ ਉਹਨੇ ਕੋਈ ਮਤਲਬ ਕਿ ਟੈਨਸ਼ਨ ਨਹੀਂ ਕੀਤੀ ਹੈਗੀ ਕਿ ਹਾਂ ਸਾਨੂੰ ਭੇਜ ਦਿਓ, ਕਿਉਂਕਿ ਉਹਨਾਂ ਨੂੰ ਪਤਾ ਸੀ।
ਹਾਂਜੀ, ਉਹ ਕਿਉਂਕਿ ਉਹ ਉਹ ਨਹੀਂ ਨਾ ਚਾਹੁੰਦੇ ਸੀ, ਉਹ ਨਹੀਂ ਚਾਹੁੰਦੇ ਸੀ। ਤੁਸੀਂ ਉਹ ਕਰਕੇ ਦੇਖੋ ਇੱਕ ਵਾਰੀ ਦੇਖ ਕੇ ਤੇ ਫਿਰ ਅ, ਤੁਸੀਂ ਨੈਕਸਟ ਟਾਈਮ ਦੱਸ ਸਕਦੇ ਕਿ ਉਹਨਾਂ ਨੇ ਕੀ ਕਿਹਾ ਹੈਗਾ।
ਕੀ ਕੀਤਾ ਹੈ। ਹਾਂਜੀ, ਚਲੋ thank you ਭੈਣ ਜੀ ਅ, ਆਪਣੀ ਇਹ ਚੀਜ਼ ਡਿਸਕਸ ਕਰਨ ਦੇ ਲਈ, ਇਹ ਇਸ਼ੂ ਨੂੰ ਜਿਹੜਾ ਉਹ ਲਿਆਉਣ ਦੇ ਲਈ thank you. ਇਹ ਇਹ ਤਾਂ ਫਿਰ ਇਸ ਹਿਸਾਬ ਦੇ ਨਾਲ ਰਮਨ ਜੀ, ਇਹ ਗੱਲ ਤਾਂ ਮਾੜੀ ਆ ਵੀ ਉਹ ਉਹ ਫਿਊਲ ਕਾਰਡਾਂ ਦਾ ਫਾਇਦਾ ਹੀ ਕੀ ਆ ਉਹ ਉਹ- ਉਹਨਾਂ ਕੰਪਨੀਆਂ ਦਾ ਵੀ ਜਿਹੜੇ ਇਹੋ ਜਿਹੇ ਮੌਕੇ ਦੇ ਉੱਤੇ ਤੁਹਾਡਾ ਸਾਥ ਹੀ ਨਹੀਂ ਤੇ ਤੁਹਾਡੇ ਨਾਲ ਧੱਕਾ ਹੋ ਰਿਹਾ ਤੇ ਤੁਹਾਡੇ ਤੇ ਹੀ ਅ, ਜਿਹੜੇ ਉਗਰਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ। ਸੋ ਅ, ਭਾਈ ਦੇਖ ਕੇ ਕੰਪਨੀ ਵੀ ਉਸ ਹਿਸਾਬ ਦੇ ਨਾਲ ਜਿਹੜੀ ਉਹ ਚੂਜ਼ ਕਰਨੀ ਚਾਹੀਦੀ ਹੈ ਫਿਊਲ ਕਾਰਡਾਂ ਦੀ, ਜਿਹੜੀ ਇਵੈਂਚੁਅਲੀ ਤੁਹਾਡੀ ਮਦਦ ਵੀ ਕਰੇ ਇਹੋ ਜਿਹੇ ਫਰਾਡਾਂ ਦੇ ਮਾਮਲੇ ਦੇ ਵਿੱਚ।
ਇੱਕ ਤਾਂ ਮੈਂ ਜਿਹੜੀ ਭੈਣ ਪਹਿਲਾਂ ਬੋਲ ਕੇ ਗਈ ਸੀਗੀ ਜੀ ਵੀ ਜਿਹੜਾ ਕਾਰਡ ਬਾਰੇ, ਉਹ ਮੈਂ ਦੱਸਣਾ ਚਾਹੁੰਦਾ। ਮੈਂ ਇੰਡੀਆ ਗਿਆ ਸੀ, ਮੇਰੇ ਨਾਲ ਵੀ ਇੱਦਾਂ ਹੀ ਹੋ ਗਿਆ ਸੀ। ਮੇਰਾ ਵੀ ਕਾਰਡ ਪੰਜ ਹਜ਼ਾਰ ਡਾਲਰ ਦਾ ਯੂਜ਼ ਕਰ ਲਿਆ ਸੀਗਾ ਜੀ ਇੱਥੇ, ਐਕਸ ਦਾ ਕਾਰਡ ਸੀਗਾ ਮੇਰੇ ਕੋਲ ਤਾਂ।
ਠੀਕ ਹੈ।
ਮੁੜ ਕੇ ਮੈਨੂੰ ਬਾਈ ਈਮੇਲ ਆਈ ਤਾਂ ਮੈਂ ਫਿਰ ਰਾਈਟ ਅਵੇ ਆਪਣਾ ਪੇਮੈਂਟ ਸਟਾਪ ਕਰਾ ਦਿੱਤੀ ਸੀ। ਮੁੜ ਕੇ ਫਿਰ ਮੈਨੂੰ ਕਹਿੰਦੇ ਤੂੰ ਵੀ ਤੇ- ਤੂੰ ਕੰਟਰੈਕਟ ਸਾਈਨ ਕੀਤਾ ਹੋਇਆ, ਤੂੰ ਪੇਮੈਂਟ ਦੇਣੀ। ਮੈਂ ਕਿਹਾ ਮੈਂ ਯੂਜ਼ ਨਹੀਂ ਕੀਤਾ ਹੈਗਾ। ਤੇ ਫਿਰ ਬੜਾ ਸੋਹਣਾ ਉਹਨੇ ਦੋ ਕੁ ਹਫ਼ਤਿਆਂ ਜੀ, ਬਹੁਤ ਛੇਤੀ, ਨਹੀਂ ਤਾਂ ਟਾਈਮ ਪਤਾ ਨਹੀਂ ਟਾਈਮ, ਦੋ ਕੁ ਹਫ਼ਤਿਆਂ ਜੀ ਉਹਨੇ ਮੈਨੂੰ ਡਿਸਪਿਊਟ ਕਰਕੇ ਤਾਂ ਕਲੀਅਰ ਕਰ ਦਿੱਤਾ ਸੀਗਾ ਵੀ ਮੇਰਾ ਫਾਲਟ ਨਹੀਂ ਹੈਗਾ। ਮੈਂ ਕਿਹਾ ਮੈਂ ਤਾਂ ਇੰਡੀਆ ਗਿਆ ਹੋਇਆ, ਵੀ ਮੈਂ ਤਾਂ ਯੂਜ਼ ਨਹੀਂ ਕੀਤਾ।
ਠੀਕ ਹੈ ਜੀ।
ਤੇ
ਅੱਛਾ, ਤੁਸੀਂ ਪੇਮੈਂਟ ਬੰਦ ਕਰਾਈ ਸੀ ਉਹਦੇ ਵਿੱਚ?
ਹਾਂਜੀ, ਮੈਂ ਪੇਮੈਂਟ ਸਟਾਪ ਕਰਾਤੀ ਸੀ ਜੀ।
ਠੀਕ ਹੈ ਜੀ, ਓਕੇ ਜੀ।
ਇਹ ਇੱਕ।